ਥਾਣਾ ਮਹਿਤਪੁਰ ਦਾ ਚਾਰਜ SHO Sukhdev Singh ਨੇ ਸੰਭਾਲਿਆ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਦੀ ਟੀਮ ਨੂੰ ਜਾਣਕਾਰੀ ਦਿੰਦਿਆਂ ਦੱਸਿਆ।
ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਜੀ ਵੱਲੋਂ ਮੈਨੂੰ ਥਾਣਾ ਮਹਿਤਪੁਰ ਬਤੌਰ SHO ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜੋ ਉਹਨਾਂ ਦੇ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਨੇ ਕਿ ਹਰੇਕ ਨਾਗਰਿਕ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇਗੀ ਔਰ ਜੋ ਇਲਾਕੇ ਵਿੱਚ ਮਾੜੇ ਅਨਸਰ ਨੇ, ਕ੍ਰਿਮੀਨਲ ਨੇ, ਜੋ ਸਮਗਲਰ ਲੋਕ ਨੇ, ਉਹ ਆਪਣਾ ਧੰਦਾ ਬੰਦ ਕਰ ਦੇਣ ਜਾਂ ਆਪਣਾ ਇਲਾਕਾ ਛੱਡ ਜਾਣ, ਨਹੀਂ ਤਾਂ ਉਹਨਾਂ ਦੇ ਬਰਖਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ। ਜੋ ਨਸ਼ਾ ਬਾਰੇ ਜ਼ੀਰੋ ਟੋਲਰੈਂਸ ਜੋ ਪੰਜਾਬ ਸਰਕਾਰ ਦੀ ਨੀਤੀ ਆ, ਉਹਦੇ ਮੁਤਾਬਕ ਅਸੀਂ ਚੱਲਦੇ ਹਾਂ। ਜੋ ਪਹਿਲਾਂ ਵੀ ਮੈਂ ਜਿਹੜੇ ਥਾਣਿਆਂ ਵਿੱਚ ਡਿਊਟੀ ਕੀਤੀ ਆ, ਉਹਦੇ ਬਾਰੇ ਇਹਨਾਂ ਨੂੰ ਭਲੀ ਭਾਂਤ ਜਾਣੂ ਨੇ। ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਕਿ ਹਰੇਕ ਨਾਗਰਿਕ ਦਾ ਥਾਣੇ ਆਉਣ ਤੇ ਸਵਾਗਤ ਕੀਤਾ ਜਾਵੇਗਾ। ਬੇਝਿਜਕ ਸਾਡੇ ਕੋਲ 24 ਘੰਟੇ ਆ ਕੇ ਆਪਣੀ ਕੋਈ ਵੀ ਕੰਪਲੇਂਟ ਦੇ ਸਕਦੇ।
ਸਰ, ਇੱਕ ਮਹਿਤਪੁਰ ਦੇ ਵਿੱਚ ਥੋੜ੍ਹੀ ਟ੍ਰੈਫਿਕ ਦੀ ਸਮੱਸਿਆ ਦਾ ਥੋੜ੍ਹਾ ਜਿਹਾ ਜ਼ਰੂਰ ਕਰਨਾ।
ਟ੍ਰੈਫਿਕ ਦੀ ਸਮੱਸਿਆ ਮੈਂ ਪਿਛਲੇ ਦਿਨ ਪੇਪਰ ਵਿੱਚ ਪੜ੍ਹਿਆ ਸੀ ਕਿ ਈਓ ਸਾਹਿਬ ਨਗਰ ਕਮੇਟੀ ਦੇ ਨਾਲ ਅਸੀਂ ਰਾਬਤਾ ਕਰਕੇ, ਪਹਿਲਾਂ ਵੀ ਇਹਨਾਂ ਨੇ ਕਰਵਾਈ ਆ ਸਫਾਈ ਕਾਫੀ, ਫਿਰ ਅਸੀਂ ਉਹਨਾਂ ਦੇ ਸਹਿਯੋਗ ਨਾਲ ਇਕੱਠੇ ਜੁਆਇੰਟਲੀ ਇਹਨੂੰ ਅਸੀਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਾਂਗੇ।
ਸਰ, ਪਹਿਲਾਂ ਸੇਵਾਵਾਂ ਕਿੱਥੇ ਦਿੱਤੀਆਂ ਆਪਾਂ?
ਇਹ ਮੇਰੀ ਨੌਵੀਂ ਪੋਸਟਿੰਗ ਆ ਐਜ਼ SHO। ਦੋ ਵਾਰ ਮੈਂ ਥਾਣਾ ਲੋਹੀਆਂ ਦਾ SHO ਰਿਹਾ, ਜੋ ਲਾਂਬੜਾ, ਪਤਾਰਾ, ਨੂਰ ਮਹਿਲ, ਨਕੋਦਰ ਸਿਟੀ, ਗੁਰਾਇਆ ਤੇ ਹੁਣ ਮੈਂ ਫਿਲੌਰ ਤੋਂ ਬਦਲ ਕੇ ਇੱਥੇ ਤੁਹਾਡੀ ਸੇਵਾ ਵਿੱਚ ਆਇਆ ਜੀ।
ਸ਼ੁਭ ਨਾਮ ਸਰ ਆਪਣਾ?
ਇੰਸਪੈਕਟਰ ਸੁਖਦੇਵ ਸਿੰਘ।
ਹਰਦੇਵ ਸਿੰਘ ਜੀ?
ਸੁਖਦੇਵ।
ਸਿੰਘ।
ਸੁਖਦੇਵ ਸਿੰਘ। ਹੋਰ ਸਰ ਕੋਈ ਵਿਸ਼ੇਸ਼ ਕਥਨ?
ਬਸ ਮੈਂ ਤੁਹਾਡੇ ਪ੍ਰੈਸ ਦੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ।
ਮੈਸੇਜ।
ਸ਼ੁਕਰੀਆ ਸਰ।